ਜਿਮਨੀ ਚੋਣ ਜਲੰਧਰ ਪੱਛਮੀ ਦੀ, ਜੋ ਕਿ ਬਹੁਤ ਚਰਚਾਵਾਂ ਦਾ ਵਿਸ਼ਾ ਬਣ ਚੁੱਕੀ ਹੈ ਆਮ ਆਦਮੀ ਪਾਰਟੀ ਦੇ ਲਈ। ਆਮ ਆਦਮੀ ਪਾਰਟੀ ਜੋ ਲੋਕ ਸਭਾ ਦੇ ਵਿੱਚ ਬੁਰੀ ਤਰ੍ਹਾਂ ਹਾਰੀ ਹੈ, ਸਿਰਫ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਈ ਹੈ। ਕਹਿ ਰਹੇ ਸੀ ਤੇਰਾਂ ਜ਼ੀਰੋ ਤੇ ਅਸੀਂ ਸਰਕਾਰ ਜੋ ਸਾਡੇ ਐਮਪੀ ਬਣ ਕੇ ਦਿੱਲੀ ਜਾਣਗੇ, ਪਰ ਸੀਟਾਂ ਤਿੰਨ ਰਹਿ ਜਾਂਦੀਆਂ ਨੇ। ਤੇ ਹੁਣ ਜਿਮਨੀ ਚੋਣ ਜਿੱਥੇ ਸ਼ੀਤਲ ਅੰਗੁਰਾਲ ਐਮਐਲਏ ਸੀ, ਉਹਨਾਂ ਵੱਲੋਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਅਸਤੀਫਾ ਦੇ ਦਿੱਤਾ ਗਿਆ ਅਤੇ ਉੱਥੇ ਹੁਣ ਜਿਮਨੀ ਚੋਣ ਦੁਬਾਰਾ ਹੋ ਰਹੀ ਹੈ ਤੇ ਪਲਟੀਆਂ ਵੱਜੀਆਂ ਨੇ। ਸ਼ੀਤਲ ਅੰਗੁਰਾਲ ਨੇ ਜਿਹੜੇ ਉਹ ਬੀਜੇਪੀ 'ਚ ਚਲੇ ਗਏ ਤੇ ਬੀਜੇਪੀ ਤੋਂ ਉਹਨਾਂ ਨੂੰ ਟਿਕਟ ਮਿਲ ਗਈ ਹੈ, ਤੇ ਬੀਜੇਪੀ ਦੇ ਜਿਹੜੇ ਕੈਂਡੀਡੇਟ ਸੀ ਮੋਹਿੰਦਰ ਭਗਤ, ਉਹ ਆਮ ਆਦਮੀ ਪਾਰਟੀ 'ਚ ਆ ਚੁੱਕੇ ਨੇ, ਉਹਨਾਂ ਨੂੰ ਆਮ ਆਦਮੀ ਪਾਰਟੀ ਤੋਂ ਟਿਕਟ ਮਿਲ ਚੁੱਕੀ ਹੈ। ਹੁਣ ਇੱਕ ਵੱਡੀ ਗੱਲ ਇਹ ਹੈ ਕਿ ਜਲੰਧਰ ਦੀ ਜਿਮਨੀ ਚੋਣ ਜਿਹੜੀ ਆਮ ਆਦਮੀ ਪਾਰਟੀ ਹੈ, ਕੇਜਰੀਵਾਲ ਹੈ, ਰਾਘਵ ਚੱਢਾ ਹੈ, ਸੰਦੀਪ ਪਾਠਕ ਹੈ, ਭਗਵੰਤ ਮਾਨ ਹੈ, ਉਹਨਾਂ ਦੀ ਅਣਖ ਤੇ ਗੱਲ ਆ ਗਈ ਹੈ ਕਿ ਜੇਕਰ ਉਹ ਇਹ ਜਿਮਨੀ ਚੋਣ ਹਾਰਦੇ ਨੇ ਤਾਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਬਿਲਕੁਲ ਨਕਾਰ ਦਿੱਤਾ। ਇਸ ਦੇ ਮੱਦੇਨਜ਼ਰ ਸੁਖਬੀਰ ਇਸ ਦੇ ਸੌਰੀ ਇਸ ਦੇ ਮੱਦੇਨਜ਼ਰ ਭਗਵੰਤ ਮਾਨ ਵੱਲੋਂ ਉੱਥੇ ਜਲੰਧਰ ਦੇ ਵਿੱਚ ਪ੍ਰਚਾਰ ਜੋਰਾਂ ਸ਼ੋਰਾਂ ਤੇ ਕਰ ਦਿੱਤਾ ਗਿਆ ਅਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਹਲਕੇ ਦੇ ਵਿੱਚ ਤੇਈ ਵਾਰਡ ਆਉਂਦੇ ਨੇ। ਵੱਡੀ ਗੱਲ ਇਹ ਹੈ ਕਿ ਤੇਈ ਵਾਰਡਾਂ ਦੇ ਵਿੱਚ ਭਗਵੰਤ ਸਿੰਘ ਮਾਨ ਹੁਣਾਂ ਨੇ, ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਤੇਈ ਐਮਐਲਏ ਜਾਂ ਮੰਤਰੀਆਂ ਨੂੰ ਵਾਰਡਾਂ ਦਾ ਇੰਚਾਰਜ ਬਣਾ ਦਿੱਤਾ ਗਿਆ। ਜੀ ਹਾਂ, ਜਿਹੜੇ ਵਾਰਡਾਂ ਦੇ ਇੰਚਾਰਜ ਮੰਤਰੀ ਤੇ ਐਮਐਲਏ ਲਗਾ ਦਿੱਤੇ ਗਏ ਜੋ ਇੱਕ ਇੱਕ ਵਾਰਡ ਨੂੰ ਦੇਖਣਗੇ। ਇਸ ਕਦਰ ਜਿਹੜੀ ਚੋਣ ਹੈ ਉਹ ਭਖ ਚੁੱਕੀ ਹੈ ਕਿ ਐਮਐਲਏ ਨੂੰ ਮੈਦਾਨ ਦੇ ਵਿੱਚ ਉਤਰਨਾ ਪਿਆ ਅਤੇ ਐਮਐਲਏ ਖੁਦ ਆ ਕੇ ਵਾਰਡ ਨੂੰ ਸਾਂਭ ਰਹੇ ਨੇ, ਵਾਰਡ ਦੇ ਇੰਚਾਰਜ ਬਣ ਰਹੇ ਨੇ। ਜਿਵੇਂ ਇੱਕ ਹਲਕੇ ਦਾ ਇੱਕ ਐਮਐਲਏ ਹੁੰਦਾ, ਉਹ ਪੂਰੇ ਹਲਕੇ ਨੂੰ ਸਾਂਭਦਾ, ਤਾਂ ਉਸ ਤਰ੍ਹਾਂ ਭਗਵੰਤ ਮਾਨ ਹੋਣਾਂ ਨੇ ਇੱਕ ਐਮਐਲਏ ਜਾਂ ਇੱਕ ਮੰਤਰੀ ਨੂੰ ਇੱਕ ਵਾਰਡ ਸੰਭਾ ਦਿੱਤਾ ਕਿ ਤੇਈ ਵਾਰਡ ਨੇ। ਹੁਣ ਉਹ ਐਮਐਲਏ ਹੈ ਚਾਹੇ ਮੰਤਰੀ ਹੈ, ਉਹ ਆਪਣਾ ਵਾਰਡ ਜਿਤਾ ਕੇ ਦੇਵੇਗਾ, ਉਹਨਾਂ ਦੀ ਵੀ ਇੱਜ਼ਤ ਤੇ ਉਤਰ ਆਈ ਹੈ। ਇਸ ਤੋਂ ਬਿਨਾਂ ਤੁਹਾਨੂੰ ਹੋਰ ਦੱਸਦੇ ਹਾਂ ਕਿ ਇਹ ਤੋਂ ਬਿਨਾਂ ਜਿਹੜੇ ਬੂਥ ਨੇ ਵੀ ਕਿੰਨੇ ਉੱਥੇ ਦੇ ਹਲਕੇ ਦੇ ਬੂਥ ਨੇ, ਉਹ ਬੂਥਾਂ ਦੇ ਉੱਤੇ ਜੋ ਚੇਅਰਮੈਨ ਨੇ, ਜ਼ਿਲ੍ਹਾ ਪ੍ਰਧਾਨ ਨੇ, ਜ਼ਿਲ੍ਹਾ ਸਕੱਤਰ ਨੇ, ਉਹਨਾਂ ਦੀ ਡਿਊਟੀ ਬੂਥਾਂ ਤੇ ਲਗਾ ਦਿੱਤੀ ਗਈ ਹੈ ਕਿ ਤੁਸੀਂ ਨੇ ਉਸ ਬੂਥ ਉੱਤੇ ਗੱਡ ਕੇ ਡਿਊਟੀ ਦੇਣੀ ਹੈ ਅਤੇ ਤੁਸੀਂ ਜੋ ਵੀ ਕੰਮ ਕਰਨਾ, ਤੁਸੀਂ ਪਾਰਟੀ ਦੇ ਲਈ ਇਕਜੁੱਟ ਹੋ ਕੇ ਤੁਸੀਂ ਜਲੰਧਰ ਦੀ ਚੋਣ ਜਿਤਾਉਣੀ ਹੈ, ਕਿਉਂਕਿ ਜੇਕਰ ਜਲੰਧਰ ਦੀ ਚੋਣ ਦੇ ਵਿੱਚ ਥੋੜ੍ਹੀ ਜਿਹੀ ਵੀ ਕੁਤਾਹੀ ਹੁੰਦੀ ਹੈ, ਜੇਕਰ ਉਹ ਹਾਰਦੇ ਨੇ ਤਾਂ ਬਹੁਤ ਵੱਡਾ ਸਵਾਲ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਉੱਠੇਗਾ, ਕਿਉਂਕਿ ਕੰਮ ਦੇ ਨਾਮ ਤੇ ਵੋਟ ਲੈਂਦੇ ਨੇ। ਦਿੱਲੀ ਦੇ ਵਿੱਚ ਕੰਮ ਦੇ ਨਾਮ ਤੇ ਅਰਵਿੰਦ ਕੇਜਰੀਵਾਲ ਵੋਟ ਲੈ ਕੇ ਤੀਜੀ ਵਾਰ ਮੁੱਖ ਮੰਤਰੀ ਬਣੇ ਨੇ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਪ੍ਰਚਾਰ ਵੀ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਕੀਤਾ ਗਿਆ ਸੀ ਕਿ ਜੇਕਰ ਅਸੀਂ ਕੰਮ ਕਰਾਂਗੇ ਤਾਂ ਸਤਾਈ ਦੇ ਵਿੱਚ ਵੋਟਾਂ ਮੰਗਣ ਆਵਾਂਗੇ, ਅਸੀਂ ਕਿਸੇ ਜੁਮਲੇ ਤੇ ਵੋਟ ਨਹੀਂ ਲਵਾਂਗੇ, ਅਸੀਂ ਸਿਰਫ ਕੰਮ ਤੇ ਵੋਟ ਲਵਾਂਗੇ। ਅਤੇ ਹੁਣ ਢਾਈ ਸਾਲ ਦਾ ਸਮਾਂ ਹੋ ਚੁੱਕਿਆ ਹੈ ਅਤੇ ਇਹਨਾਂ ਦੇ ਕੰਮ ਦੀ ਚਪੇੜ ਤਾਂ ਲੋਕਾਂ ਨੇ ਲੋਕ ਸਭਾ ਚੋਣਾਂ ਦੇ ਵਿੱਚ ਮਾਰ ਦਿੱਤੀ ਹੈ।
ਬੇਸ਼ੱਕ ਕੰਮ ਕੀਤੇ ਹੋਣ, ਪਰ ਲੋਕਾਂ ਨੂੰ ਪਸੰਦ ਨਹੀਂ ਆਏ, ਤਾਂ ਹੀ ਤਾਂ ਤੇਰਾਂ ਦੇ ਵਿੱਚੋਂ ਤਿੰਨ ਸੀਟਾਂ ਤੇ ਰਹਿ ਗਏ ਨੇ। ਜਿੱਥੇ ਬਾਨਵੇਂ ਵਿਧਾਇਕ ਹੋਣ ਪੰਜਾਬ ਦੇ ਵਿੱਚ, ਇੱਕ ਸੂਬੇ ਦੇ ਵਿੱਚ ਬਾਨਵੇਂ ਵਿਧਾਇਕ ਹੋਣ, ਤਾਂ ਉੱਥੇ ਐਮਪੀ ਕੁੱਲ ਤਿੰਨ ਬਣਨ, ਇਹ ਬਹੁਤ ਵੱਡੀ ਨਾਕਾਮੀ ਹੁੰਦੀ ਹੈ ਸਰਕਾਰ ਦੀ, ਕਿਉਂਕਿ ਹਰ ਤਰ੍ਹਾਂ ਦੀ ਮਿਹਨਤ ਉੱਥੇ ਆਮ ਆਦਮੀ ਪਾਰਟੀ ਦੇ ਲੀਡਰ ਹੋਣ, ਵਲੰਟੀਅਰ ਹੋਣ ਜਾਂ MLA ਜਾਂ ਮੰਤਰੀ ਹੋਣ ਕਰਦੇ ਨੇ, ਪਰ ਜਦੋਂ ਜਿੱਤ ਨਹੀਂ ਮਿਲਦੀ ਤਾਂ ਬਹੁਤ ਵੱਡੀ ਉਹਨਾਂ ਦੇ ਮੂੰਹ ਤੇ ਚਪੇੜ ਹੁੰਦੀ ਹੈ ਇਹ ਕੰਮਾਂ ਦੀ, ਕਿਉਂਕਿ ਲੋਕ ਨੇ ਉਹਨਾਂ ਦੇ ਕੰਮ ਨੂੰ ਨਕਾਰ ਦਿੱਤਾ। ਕਹਿੰਦੇ ਸੀ ਕਿ ਅਸੀਂ ਬਿਜਲੀ ਮਾਫੀ ਤੇ ਵੋਟਾਂ ਲਈਆਂ ਨੇ, ਪਰ ਬਿਜਲੀ ਮਾਫੀ ਦਾ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ ਤੇ ਵੋਟ ਕਾਂਗਰਸ ਦੀ ਝੋਲੀ ਵਿੱਚ ਪਾ ਦਿੱਤੀ। ਹੁਣ ਸਵਾਲੀਆ ਇਹ ਗੱਲ ਹੁੰਦੀ ਹੈ, ਅੱਗੇ ਖੜੀ ਹੁੰਦਾ ਸਵਾਲ ਕਿ ਜੇਕਰ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਪਣੀ ਵਿਧਾਇਕੀ ਦੇ ਅਹੁਦੇ ਤੇ ਲੱਤ ਮਾਰ ਕੇ ਅਸਤੀਫਾ ਦੇ ਦਿੰਦੇ ਨੇ, ਤਾਂ ਉਸ ਤੋਂ ਬਾਅਦ ਹੁਣ ਉਹ ਬੀਜੇਪੀ ਤੋਂ ਟਿਕਟ ਲੈਂਦੇ ਨੇ, ਜੇਕਰ ਫਿਰ ਤੋਂ ਸ਼ੀਤਲ ਅੰਗੁਰਾਲ ਉੱਥੋਂ ਜਿੱਤਦੇ ਨੇ ਤਾਂ ਆਮ ਆਦਮੀ ਪਾਰਟੀ ਦਾ ਵਜੂਦ ਪੰਜਾਬ ਦੀਆਂ ਆਉਣ ਵਾਲੀਆਂ ਚੋਣਾਂ, ਚਾਹੇ ਦੋ ਸਤਾਈ ਦੀਆਂ ਹੋਣ ਜਾਂ ਫਿਰ ਚਾਰ ਜਿਮਨੀ ਚੋਣਾਂ ਹੋਰ ਨੇ, ਚੱਬੇਵਾਲ ਦੀ ਹੈ, ਬਾਬਾ ਡੇਰਾ ਬਾਬਾ ਨਾਨਕ ਦੀ ਹੈ, ਗਿੱਦੜਬਾਹੇ ਦੀ ਹੈ, ਬਰਨਾਲੇ ਦੀ ਹੈ, ਉੱਥੇ ਉਹਨਾਂ ਨੂੰ ਬਹੁਤ ਵੱਡਾ ਔਂਕੜਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਜੇਕਰ ਜਲੰਧਰ ਪੱਛਮੀ ਚੋਣ ਉਹ ਹਾਰਦੇ ਨੇ।